ਨਹਿਰਾਂ ਨਦੀਆਂ ਵਿੱਚ ਜਿੱਥੇ ਗੋਤਾਖੋਰ ਆਪਣੀ ਜਾਨ ਜੋਖਮ ਵਿੱਚ ਪਾ ਕੇ ਲੋਕਾਂ ਨੂੰ ਬਾਹਰ ਕੱਢਦੇ ਨੇ, ਤਾਂ ਦੂਜੇ ਪਾਸੇ ਹੁਣ ਇੱਕ ਹੋਰ ਵੱਡਾ ਕਦਮ ਹੈ ਜਿਹੜਾ ਉਹ ਗੋਤਾਖੋਰਾਂ ਵੱਲੋਂ ਚੁੱਕਿਆ ਗਿਆ। ਦੱਸ ਦਈਏ ਕਿ ਦਿੱਲੀ ਦੀ ਜਮਨਾ ਨਦੀ ਦੇ ਗੰਦੇ ਪਾਣੀਆਂ ਵਿੱਚ ਸਤਾਹਠ ਸਾਲਾ ਰਾਮ ਗੁਪਤਾ ਵਰਗੇ ਸੈਂਕੜੇ ਗੋਤਾਖੋਰ ਹਰ ਸਵੇਰ ਸਿਰਫ ਇੱਕ ਨੀਲੇ ਥੈਲੇ ਨਾਲ ਨਦੀ ਵਿੱਚ ਛਾਲ ਮਾਰਦੇ ਨੇ। ਇਹ ਗੋਤਾਖੋਰ ਸਿੱਕੇ, ਗਹਿਣੇ, ਬੋਤਲਾਂ ਅਤੇ ਧਾਤ ਦੇ ਟੁਕੜੇ ਇਕੱਠੇ ਕਰਕੇ ਦਿੱਲੀ ਦੇ ਵੱਧ ਰਹੇ ਸਕ੍ਰੈਪ ਬਾਜ਼ਾਰ ਵਿੱਚ ਵੇਚਦੇ ਨੇ। ਰਾਮੂ, ਜੋ ਇੱਕ ਟਾਇਲਟ ਸਫਾਈ ਕਰਮਚਾਰੀ ਹੈ, ਆਪਣੀ ਇਸ ਕਮਾਈ ਨੂੰ ਆਪਣੇ ਪੋਤੇ-ਪੋਤੀਆਂ ਦੇ ਭਵਿੱਖ ਲਈ ਬਚਾਉਂਦਾ ਹੈ, ਪਰ ਇਸ ਕੰਮ ਵਿੱਚ ਸਿਹਤ ਨੂੰ ਭਾਰੀ ਖਤਰਾ ਹੈ, ਕਿਉਂਕਿ ਜਮਨਾ ਦਾ ਪਾਣੀ ਪ੍ਰਦੂਸ਼ਣ ਨਾਲ ਭਰਿਆ ਹੋਇਆ ਹੈ। ਜਮਨਾ ਨਦੀ ਦੇ ਜੋ ਹਿਮਾਲਿਆ ਤੋਂ ਸ਼ੁਰੂ ਹੁੰਦੀ ਹੈ, ਉਸ ਨੂੰ ਹਿੰਦੂ ਧਰਮ ਵਿੱਚ ਪਵਿੱਤਰ ਮੰਨਿਆ ਜਾਂਦਾ ਹੈ। ਲੋਕ ਇਸ ਦੇ ਕੰਢਿਆਂ ਤੇ ਅੰਤਿਮ ਸੰਸਕਾਰ ਕਰਦੇ ਨੇ ਅਤੇ ਅਕਸਰ ਮੁਰਦਿਆਂ ਦੀਆਂ ਕੀਮਤੀ ਵਸਤੂਆਂ ਜਿਵੇਂ ਕਿ ਗਹਿਣੇ ਪਾਣੀ ਵਿੱਚ ਸੁੱਟ ਦਿੰਦੇ ਨੇ। ਪਰ ਇਹ ਪਾਣੀ ਰਸਾਇਣਿਕ ਅਤੇ ਉਦਯੋਗਿਕ ਪ੍ਰਦੂਸ਼ਣ ਨਾਲ ਇੰਨਾ ਗੰਦਾ ਹੈ ਕਿ ਗੋਤਾਖੋਰਾਂ ਨੂੰ ਚਮੜੀ ਦੀਆਂ ਬਿਮਾਰੀਆਂ, ਸਾਹ ਦੀਆਂ ਸਮੱਸਿਆਵਾਂ ਅਤੇ ਹੋਰ ਗੰਭੀਰ ਰੋਗਾਂ ਦਾ ਸਾਹਮਣਾ ਕਰਨਾ ਪੈਂਦਾ ਹੈ।